ਹਾਂ, ਇੱਥੋਂ ਪਾਣੀ ਹੋ ਕੇ ਮੁੜਿਆ। ਤਿੰਨ ਕਮਰੇ?
ਹਾਂ, ਤਿੰਨ ਕਮਰੇ ਸੀ ਇੱਥੇ ਸਾਰੇ। ਅੱਛਾ। ਰੁੜ ਗਏ ਵਿੱਚ।
ਇਹਤੋਂ ਕਿੰਨੇ ਕੁ ਦੂਰ ਸੀਗੇ ਉਹ ਬਾਥਰੂਮ?
ਕਾਫੀ ਗਾਂਹ ਸੀ।
ਇੱਥੋਂ ਮੈਂ ਕਿਹਾ 15 ਕਰਮਾਂ ਦੂਰ ਸੀ।
ਅੱਛਾ, 15 ਕਰਮਾਂ, ਠੀਕ ਹੈ। ਯਾਨੀ ਕਿ 20-25 ਕੁ ਫੁੱਟ ਦੂਰ ਸੀਗੇ ਇੱਥੋਂ। ਤਿੰਨ ਕਮਰੇ ਤੇ ਤਿੰਨਾਂ ਕਮਰਿਆਂ ਦੇ ਨਾਲ ਬਾਥਰੂਮ ਤੇ, ਹਾਂ।
ਤੇ ਨਾਲ ਬਰਾਂਡਾ ਸੀ ਡੰਗਰਾਂ ਦਾ।
ਇੱਧਰ ਰਸੋਈ ਸੀ।
ਪਸ਼ੂਆਂ ਵਾਲਾ ਬਰਾਂਡਾ ਸੀ ਨਾਲ।
ਪਸ਼ੂਆਂ ਦਾ ਬਰਾਂਡਾ ਮੰਨ ਕੇ।
ਐਵੇਂ ਹੀ ਉਹਨਾਂ ਦੇ ਸੀਗਾ ਦੂਸਰੇ ਘਰਾਂ ਦੇ।
ਉਹ ਵੀ ਐਵੇਂ ਸੇਮ ਹੀ ਸੀ।
ਹਾਂ, ਤੇ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਪਿਆ ਹਨਾ, ਹੁਣ ਤਾਂ ਬਸ ਇਹੀ ਲੱਗਦਾ ਵੀ ਦਰਿਆ ਵਗਦਾ। ਤੁਸੀਂ ਵੇਖ ਲਓ ਵੀ ਆਹ ਜਿਹੜਾ ਘਰ ਹਨਾ, ਵੀ ਕਿਸੇ ਟਾਈਮ ਦੇ ਵਿੱਚ ਇੱਥੇ ਅੱਜ ਤੋਂ 20 ਕੁ ਦਿਨ ਪਹਿਲਾਂ ਵੀ ਪ੍ਰੋਪਰ ਘਰ ਹੁੰਦਾ ਸੀਗਾ। ਕਿੰਨੇ ਦਿਨ ਹੋ ਗਏ ਨੇ ਇਹਨੂੰ ਟੁੱਟੇ ਨੂੰ?
20-25 ਦਿਨ ਹੋ ਗਏ।
20-25 ਦਿਨ ਕਿ ਅੱਜ ਤੋਂ 2 ਕੁ ਮਹੀਨੇ ਪਹਿਲਾਂ ਪੂਰਾ ਘਰ ਹੁੰਦਾ ਸੀਗਾ, ਤਿੰਨ ਕਮਰੇ ਹੁੰਦੇ ਸੀਗੇ।
ਅੱਗੇ ਵੀ।
ਹਾਂ, ਵੀ ਲਾਈਨ ਸਿਰ ਤਿੰਨ ਕਮਰੇ ਸੀਗੇ, ਅੱਗੇ ਬਰਾਂਡਾ ਸੀਗਾ, ਬਾਥਰੂਮ ਵੀ ਸੀਗੇ। ਤੋ ਤੁਸੀਂ ਵੇਖ ਲਓ ਵੀ ਹੁਣ ਕਿਤੇ ਦਿਸਦਾ ਵੀ ਤੁਹਾਨੂੰ ਇੱਥੇ ਘਰ ਹੁੰਦਾ ਸੀਗਾ। ਵੀ ਇਹ ਜਿਹੜਾ ਹੁਣ ਜਿਹੜੇ ਬੰਦੇ ਨੂੰ ਨਹੀਂ ਨਾ ਪਤਾ ਵੀ ਉਹਨੇ ਤਾਂ ਕਹਿਣਾ ਵੀ ਇਹ ਸਿੱਧਾ ਦਰਿਆ ਹੀ ਵਗਦਾ ਪਿਆ ਸੀ, ਪਰ ਜਿਹੜੇ ਇੱਥੋਂ ਦੇ ਲੋਕ ਵੀ ਜਿਨ੍ਹਾਂ ਦਾ ਘਰ ਹਨਾ ਵਿੱਚ ਉਹ ਡੁੱਬ ਗਿਆ, ਉੱਜੜ ਗਿਆ ਬੋਲ ਸਕਨੇ। ਤੇ ਯਾਰ ਆਹ ਵੇਖੋ ਤੁਸੀਂ ਹਨਾ, ਇੱਧਰ ਆ ਸਾਰੇ, ਇੱਧਰ ਵੀ ਘਰ ਹੁੰਦੇ ਸੀਗੇ।
ਘਰ ਸੀ, ਘਰ ਸੀ ਉੱਥੇ ਨਾਲ ਸਿੱਧਾ ਘਰ, ਕੰਧਾਂ ਸੀ ਤੇ ਬਰਾਂਡਾ ਸੀ ਤੇ ਬਾਥਰੂਮ ਸੀ।
ਅੱਛਾ, ਇੱਧਰ ਘਰ ਸੀਗੇ ਹਨਾ।
ਹਾਂ, ਉਹਨਾਂ ਦਾ ਅਲੱਗ ਸਿਸਟਮ ਸੀ, ਉਹਨਾਂ ਦਾ ਵਿਚਾਲੇ ਕੰਧਾਂ ਸੀ। ਅੱਛਾ। ਉਹਨਾਂ ਦਾ ਵਿਹੜਾ ਵੱਖਰਾ ਸੀ, ਇਹਨਾਂ ਦਾ ਵਿਹੜਾ ਵੱਖਰਾ ਸੀ।
ਠੀਕ ਹੈ, ਤੇ ਹੁਣ ਤੁਸੀਂ ਦੇਖੋ ਵੀ ਆਹ ਗੱਟੇ ਹੀ ਗੱਟੇ ਨੋਚ ਹੀ ਲੱਗੀ ਦਿਸਦੀ ਪਈ ਵਾ। ਤੇ ਹੋਰ ਯਾਰ, ਤੇ ਆਹ ਵੀ ਵੇਖੋ ਯਾਰ, ਇਹ ਕਿਹਨਾਂ ਦੇ ਘਰ ਨੇ? ਹੈਂ? ਉਹਨਾਂ ਦੇ। ਆਹ ਵੇਖੋ ਵੀ ਬਿਲਕੁਲ ਕੰਢੇ ਤੇ ਘਰ ਤੇ ਉਹਨਾਂ ਖਾਲੀ ਕਰ ਦਿੱਤੇ, ਕਿਉਂਕਿ ਕਿਸੇ ਟਾਈਮ ਵੀ ਯਾਰ। ਹਾਂਜੀ ਸੋਹਣਿਓ, ਕੀ ਹਾਲ ਏ? ਆਪਾਂ ਪਹੁੰਚੇ ਆਂ ਪਿੰਡ ਰੁਕਣੇ ਵਾਲਾ, ਮਹੂ ਬਲਾਕ ਮਹੂ ਦੇ ਵਿੱਚ ਪੈਂਦਾ ਪਿੰਡ ਰੁਕਣੇ ਵਾਲਾ। ਤੇ ਇੱਥੇ ਵੀ ਯਾਰ ਸੇ ਜਿਹੜਾ ਸਤਲੁਜ ਨੇ ਬੜੀ ਤਬਾਹੀ ਕੀਤੀ। ਮੈਂ ਇਸ ਟਾਈਮ ਸਤਲੁਜ ਦਰਿਆ ਦੇ ਅੰਦਰ ਆ, ਸਤਲੁਜ ਦੇ ਕੰਢੇ ਤੇ ਵੀ ਬੋਲ ਸਕਨੇ। ਤੇ ਆਹ ਤੁਸੀਂ ਦੇਖੋ, ਇਹ ਇੱਧਰ ਵੇਖੋ, ਇੱਥੋਂ ਲੱਗਦਾ ਨਾ ਵੀ ਇਸ ਤਰ੍ਹਾਂ ਜਿਵੇਂ ਸਤਲੁਜ ਦਰਿਆ ਸੁੱਕ ਹੀ ਗਿਆ। ਵੇਖੋ ਆਹ ਰੇਤਾ ਕਿੰਨੀ ਲੈ ਕੇ ਆਇਆ, ਮਿੱਟੀ ਮੁੱਟੀ ਜੀ ਹੋਰ ਬਥੇਰਾ ਕੁਝ ਪਈ ਆ ਤੇ ਆਹ ਕਲਾਲੀ ਪਈ ਤੇ ਇਹਦੇ ਨਾਲ ਵਗਦਾ ਪਿਆ ਜੀ ਸਤਲੁਜ ਦਰਿਆ। ਵੇਖੋ ਪਾਣੀ ਚੈੱਕ ਕਰੋ, ਇੱਕਦਮ ਮੈਂ ਕੰਢੇ ਤੇ ਹੀ ਖੜਾ, ਪਤਾ ਹੀ ਨਹੀਂ ਕਦੋਂ ਹੀ ਇੱਥੋਂ ਥੱਲੋਂ ਘੋਰ ਪੈ ਜੇ ਤੇ ਦੜੰਮ ਦੇਣੀ ਅੰਦਰ। ਤੇ ਬਾਕੀ ਦੂਰ ਦੂਰ ਤੱਕ ਮਾਰ ਲਓ ਨਿਗਾਹ, ਪਾਣੀ ਪਾਣੀ ਹੋਇਆ ਪਿਆ। ਇਹ ਵੇਖੋ ਵੀ ਜਿਹੜਾ ਭਾਖੜਾ ਡੈਮ ਦਾ ਪਾਣੀ ਇੱਥੇ ਆਉਂਦਾ ਪਿਆ ਸਤਲੁਜ ਦੇ ਵਿੱਚ। ਤੇ ਆਹ ਜਿਹੜੀ ਜਿੰਨੀ ਜਗ੍ਹਾ ਸੀ ਨਾ ਯਾਰ, ਜਿੱਥੇ ਹੁਣ ਇਸ ਟਾਈਮ ਮੈਂ ਖੜਾ, ਤੁਹਾਨੂੰ ਮੈਂ ਵਿਖਾਉਣਾ ਪਿਆ ਨਾ ਵੀ ਇਹ ਪੈਲੀਆਂ ਹੁੰਦੀਆਂ ਸੀਗੀਆਂ, ਕਿਉਂਕਿ ਇਹ ਜਿਹੜਾ ਦਰਿਆ ਨੇ ਇਸ ਵਾਰੀ ਜਿਹੜੀ ਢਾਹ ਇੱਧਰ ਨੂੰ ਲਾਈ, ਹੈ ਨਾ, ਇੱਧਰਲੇ ਪਾਸੇ ਨੂੰ। ਤੇ ਦਰਿਆ ਅਸਲ ਦੇ ਵਿੱਚ ਵਗਦਾ ਹੁੰਦਾ ਸੀਗਾ ਉਹ ਅੱਗੇ। ਜ਼ੂਮ ਕਰਕੇ ਮੈਂ ਵਿਖਾਉਣਾ ਵੀ ਆਹ ਜਿੱਥੇ ਤੁਸੀਂ ਸਫੈਦੇ ਵੇਖਦੇ ਪਏ ਜੇ ਨਾ, ਵੀ ਇੱਥੇ ਕੁ ਦਰਿਆ ਵਗਦਾ ਹੁੰਦਾ ਸੀਗਾ। ਤੇ ਇਸ ਵਾਰੀ 2025 ਦੇ ਵਿੱਚ ਦਰਿਆ ਨੇ ਇੱਧਰ ਸੱਜੇ ਪਾਸੇ ਮਾਰ ਮਾਰੀ ਤੇ ਆਹ ਜਿਹੜੇ ਜਿੰਨੇ ਆ ਤੁਸੀਂ ਕੰਢੇ ਤੇ ਘਰ ਵੇਖਦੇ ਪਏ ਜੇ ਨਾ, ਇਹ ਸਾਰੇ ਡੁੱਬ ਗਏ। ਆਹ ਇੱਕ ਕਮਰਾ ਵੇਖਦੇ ਪਏ ਜੇ ਨਾ, ਇਹਦੇ ਨਾਲ ਹੋਰ ਤਿੰਨ ਕਮਰੇ ਸੀਗੇ ਤੇ ਅਗਾਂਹ 10 ਕੁ ਫੁੱਟ ਹੋਰ ਜਗ੍ਹਾ ਸੀਗੀ ਤੇ ਉਹ ਵੀ ਦਰਿਆ ਵਿੱਚੇ ਹੀ ਲੈ ਗਿਆ। ਤਾਂ ਜਿੱਥੇ ਪਾਣੀ ਵਗਦਾ ਪਿਆ ਨਾ ਵੀ ਇੱਥੇ ਉਹਨਾਂ ਦੇ ਕਮਰੇ ਹੁੰਦੇ ਸੀਗੇ। ਤੇ ਤੁਸੀਂ ਦੇਖੋ ਵੀ ਕਿੱਥੋਂ ਕਿੰਨੀ ਦੂਰ ਤੱਕ ਯਾਰ ਦਰਿਆ ਨੇ ਢਾਹ ਲਾ ਲਈ ਇਸ ਘਰ ਨੂੰ, ਇਸ ਕੰਢੇ ਨੂੰ। ਫਿਰ ਹੁਣ ਅੱਗੇ ਚੱਲਣੇ ਤੇ ਆਪਾਂ ਕੋਲੇ ਜਾ ਕੇ ਵੀ ਤੁਹਾਨੂੰ ਵਿਖਾਵਾਂਗੇ ਵੀ ਕੀ ਯਾਰ ਉੱਥੋਂ ਦੇ ਜਿਹੜੇ ਰਹਿਣ ਵਾਲੇ ਮੈਂਬਰ ਨੇ ਘਰ ਦੇ, ਉਹਨਾਂ ਦੇ ਕੀ ਹਾਲਾਤ ਏ, ਉਹ ਵੀ ਆਪਾਂ ਤੁਹਾਨੂੰ ਸਾਰਾ ਵਿਖਾਵਾਂਗੇ। ਇਹ ਜਿਹੜਾ ਭਾਖੜਾ ਡੈਮ ਹੈ ਨਾ ਯਾਰ, ਵੀ ਇੱਕ ਹਿਸਾਬ ਤੇ ਨਾ ਇਹਨੂੰ ਨਾ ਬੰਬ ਦੇ ਤੌਰ ਤੇ ਵਰਤਿਆ ਗਿਆ। ਤੇ ਹਾਂ, ਤੇ ਜਿਹੜਾ ਭਾਖੜਾ ਡੈਮ ਇਹ ਕਹਿੰਦੇ ਨੇ ਵੀ 2010 ਦੇ ਵਿੱਚ ਇਹਦੀ ਜਿਹੜੀ ਐਕਸਪਾਇਰੀ ਡੇਟ ਸੀਗੀ, ਯਾਨੀ ਕਿ 2010 ਦੇ ਵਿੱਚ ਇਹ ਜਿਹੜਾ ਭਾਖੜਾ ਡੈਮ ਨਾ ਵੀ ਐਕਸਪਾਇਰ ਹੋ ਗਿਆ। ਤੇ ਤੁਸੀਂ ਦੇਖੋ ਵੀ 15 ਸਾਲ ਹੋ ਗਏ ਨੇ ਵੀ ਸਰਕਾਰ ਨੇ ਇਹ ਜਿਹੜੇ ਭਾਖੜਾ ਡੈਮ ਨੂੰ ਨਾ ਹਾਲੇ ਤੱਕ ਬੰਦ ਨਹੀਂ ਕੀਤਾ। ਵੀ ਅਮਰੀਕਾ ਦੇ ਵਿੱਚ 2000 ਉਹਨਾਂ ਨੇ ਡੈਮ ਬੰਦ ਕਰ ਦਿੱਤੇ, ਕਿਉਂਕਿ ਉਹਨਾਂ ਦਾ ਕੋਈ ਫਾਇਦਾ ਨਹੀਂ ਸੀਗੇ, ਉਹ ਪੁਰਾਣੀ ਟੈਕਨੋਲੋਜੀ ਦੇ ਸੀਗੇ। ਤੇ ਜਿਹੜਾ ਭਾਖੜਾ ਡੈਮ ਨਾ, ਇਹ ਵੀ ਪੁਰਾਣੀ ਟੈਕਨੋਲੋਜੀ ਦਾ ਹੀ ਏ ਤੇ ਸਿਰਫ ਇਹ ਸਾਲ ਦੇ ਵਿੱਚ 84 ਦਿਨ ਬਿਜਲੀ ਪੈਦਾ ਕਰਦਾ ਏ ਤੇ ਉਦੋਂ ਹੀ ਪੈਦਾ ਕਰਦਾ ਵੀ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ। ਤੇ ਇਸ ਟਾਈਮ ਆਪਾਂ ਕੰਢੇ ਤੇ ਆਂ ਵੀ ਆਹ ਜਿਹੜਾ ਮੇਨ ਇੱਧਰ, ਹਾਂ, ਆਹ ਮੇਨ ਬੰਨ੍ਹ ਏ ਤੇ ਆਹ ਵੇਖੋ ਬੰਨ੍ਹ ਦੇ ਨਾਲ ਹੁਣ ਆਪਾਂ ਤੁਰਦੇ ਤੁਰਦੇ ਆ ਗਏ ਤੇ ਆਹ ਜਿਹੜੇ ਉਹ ਆ ਸਾਰੇ ਘਰ ਦੇ।
ਆਹ JCB ਨਾਲ ਢਾਏ ਉਹਨਾਂ ਸਾਰੇ।
ਹਾਂ, ਕਿਉਂਕਿ ਦੁਬਾਰਾ JCB ਨਾਲ ਢਾਏ, ਥੱਲੋਂ ਘੋਰ ਪੈ ਗਏ ਨੇ ਤੇ ਹੋਰ ਜੇ ਇਹਨਾਂ ਕਮਰਿਆਂ ਦੇ ਵਿੱਚ ਰਹਿੰਦੇ ਤੇ ਜ਼ਿਆਦਾ ਨੁਕਸਾਨ ਹੋਣਾ ਸੀਗਾ ਤੇ ਇਸ ਕਰਕੇ ਉਹਨਾਂ ਆਪ ਹੀ ਢਾਹ ਦਿੱਤੇ, ਕਿਉਂਕਿ ਦਰਿਆ ਨੇ ਢਾਹ ਹੀ ਦੇਣੇ ਸੀਗੇ ਪਹਿਲਾਂ। ਆਹ ਵੇਖੋ ਵੀ ਜਿਹੜੀ ਗੱਟਿਆਂ ਦੀ ਨੋਚ ਲਾਈ ਨਾ, ਵੀ ਇੱਥੋਂ ਵੀ ਅੱਗੇ ਸੀਗੇ ਦੋ ਕਮਰੇ, ਦੋ ਕਮਰੇ ਛੱਡ ਕੇ ਤੇ ਗਾਂਹ ਕੋਈ 10 ਕੁ ਕਮਰਾ, ਇਹ ਕਰਮਾਂ ਤੇ 10 ਫੁੱਟ ਲਾ ਲਓ, 10 ਕਰਮਾਂ ਤੇ ਵੀ ਵਿਹੜਾ ਸੀਗਾ। ਤੇ ਆਹ ਵੀ ਵੇਖੋ ਯਾਰ, ਇਹ ਕਿਹਨਾਂ ਦੇ ਘਰ ਨੇ? ਹੈਂ? ਉਹਨਾਂ ਦੇ। ਆਹ ਵੇਖੋ ਵੀ ਬਿਲਕੁਲ ਕੰਢੇ ਤੇ ਘਰ ਤੇ ਉਹਨਾਂ ਖਾਲੀ ਕਰ ਦਿੱਤੇ, ਕਿਉਂਕਿ ਕਿਸੇ ਟਾਈਮ ਵੀ ਯਾਰ ਵੀ ਚਲੋ ਪਾਣੀ ਦਾ ਜਿਹੜਾ ਹੁਣ ਵਹਾਅ ਏ ਉਹ ਤਾਂ ਘੱਟ ਹੋਇਆ, ਪਰ ਇੱਥੇ ਜਿਹੜੀ ਦਰਿਆ ਨੇ ਫੁੱਲ ਢਾਹ ਲਾਈ। ਆਹ ਵੇਖੋ, ਇੱਧਰ ਵੇਖੋ, ਬੇੜੀਆਂ ਨੇ ਤੇ ਆਹ ਜਿਹੜੀ ਲੱਗੀ ਏ ਨੋਚ, ਆਹ ਵੇਖੋ ਵੀ ਅੱਜ ਤੋਂ ਇੱਥੇ 10 ਦਿਨ ਪਹਿਲਾਂ ਇੱਥੇ ਫੁੱਲ ਪਾਣੀ ਚੱਲਦਾ ਸੀਗਾ, ਹੁਣ ਤਾਂ ਪਾਣੀ ਪਿੱਛੋਂ ਭਾਖੜਾ ਡੈਮ ਤੋਂ ਘਟਾ ਦਿੱਤਾ ਨਾ। ਤੇ ਹਾਂਜੀ।
ਇੱਥੇ ਦਰਿਆ ਸੀ।
ਹਾਂ, ਇੱਥੋਂ ਪਾਣੀ ਹੋ ਕੇ ਮੁੜਿਆ।
ਤਿੰਨ ਕਮਰੇ?
ਹਾਂ, ਤਿੰਨ ਕਮਰੇ ਸੀ ਇੱਥੇ ਸਾਰੇ। ਅੱਛਾ। ਰੁੜ੍ਹ ਗਏ ਵਿੱਚ।
ਵਿਹੜੇ ਬਾਹਰ ਇੱਥੇ ਬਾਥਰੂਮ ਸੀ।
ਇਹਤੋਂ ਕਿੰਨੇ ਕੁ ਦੂਰ ਸੀਗੇ ਉਹ ਬਾਥਰੂਮ?
ਕਾਫੀ ਗਾਂਹ ਸੀ।
ਇੱਥੋਂ ਮੇਰੇ ਖਿਆਲ 15 ਕਰਮਾਂ ਦੂਰ ਸੀ।
ਅੱਛਾ, 15 ਕਰਮਾਂ, ਠੀਕ ਹੈ। ਯਾਨੀ ਕਿ 20-25 ਕੁ ਫੁੱਟ ਦੂਰ ਸੀਗੇ ਇੱਥੋਂ। ਤਿੰਨ ਕਮਰੇ ਤੇ ਤਿੰਨਾਂ ਕਮਰਿਆਂ ਦੇ ਨਾਲ ਬਾਥਰੂਮ ਤੇ ਹਾਂ।
ਬਾਥਰੂਮ ਸੀ। ਤੇ ਨਾਲ ਬਰਾਂਡਾ ਸੀ ਡੰਗਰਾਂ ਦਾ।
ਤੇ ਇੱਧਰ ਰਸੋਈ ਸੀ।
ਪਸ਼ੂਆਂ ਵਾਲਾ ਬਰਾਂਡਾ ਸੀ ਨਾਲ।
ਪਸ਼ੂਆਂ ਦਾ ਬਰਾਂਡਾ ਮੰਨ ਕੇ।
ਐਵੇਂ ਹੀ ਉਹਨਾਂ ਦੇ ਸੀ ਗਾਂਹ ਦੂਸਰੇ ਘਰਾਂ ਦੇ।
ਉਹ ਵੀ ਐਵੇਂ ਸੇਮ ਹੀ ਸੀ।
ਹਾਂ, ਤੇ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਪਿਆ, ਹਨਾ? ਹੁਣ ਤਾਂ ਬਸ ਇਹੀ ਲੱਗਦਾ ਵੀ ਦਰਿਆ ਵਗਦਾ ਪਿਆ।
ਦਰਿਆ ਵਗਦਾ ਤੇ
ਹਨਾ? ਵੀ ਏਦਾਂ ਲੱਗਦਾ ਹੀ ਨਹੀਂ ਵੀ ਇੱਥੇ ਘਰ ਸੀਗਾ ਯਾਰ।
ਹਾਂ। ਸੀ ਉਹ ਸਾਹਮਣੇ ਪਾਰ, ਪਾਰਲਾ ਕੰਢਾ ਸੀ ਦਰਿਆ ਦਾ।
ਉਹ ਜਿੱਥੇ ਸਫੈਦੇ?
ਹਾਂ, ਨਾ ਨਾ, ਸਫੈਦੇ ਜਿੱਥੇ ਝੁੱਗੀ ਦਿਸਣ ਦੀ ਆ, ਪਰਲਾ ਕੰਢਾ ਦਰਿਆ ਦਾ, ਯਾਨੀ ਕਿ ਮੰਨ ਲਓ। ਉਹ ਪਰਲਾ ਕੰਢਾ ਸੀਗਾ ਤੇ ਇਸ ਤੋਂ ਪਰਾਂ ਦਰਿਆ ਸੀ।
ਕੰਢਾ ਸੀ, ਉਧਰੋਂ ਸਾਰੀ ਭਰਾਈ ਕਰਤੀ ਮਿੱਟੀ ਦੀ।
ਪਾਣੀ ਇੱਧਰੋਂ
ਵੱਢ ਵੱਢ ਲੈ ਗਿਆ।
ਅੱਛਾ, ਉਧਰੋਂ ਖਾਲੀ ਰਹਿਣ ਦਿੱਤਾ।
ਉਧਰੋਂ ਖਾਲੀ ਰਹਿਣ ਦਿੱਤਾ। ਨਹੀਂ ਨਹੀਂ, ਇੱਧਰੋਂ ਮਿੱਟੀ ਵੱਢ ਵੱਢ ਕੇ ਉਧਰ ਲੈ।
ਅੱਛਾ, ਉਧਰ।
ਇੱਥੋਂ 300-400 ਕਿੱਲਾ ਵਿੱਚ ਜ਼ਮੀਨ ਡਿੱਗੀ ਆ ਸਾਹਮਣੇ।
ਅੱਛਾ, ਇਹਦੇ ਪੈਲੀਆਂ ਸੀਗੀਆਂ।
ਕਿੱਲਾ ਮੰਨ ਕੇ ਸਾਰੀ ਜ਼ਮੀਨਾਂ ਸੀ।
ਸਾਰੀਆਂ ਪੈਲੀਆਂ ਸੀ।
ਅੱਛਾ, ਤੇ ਉਧਰ ਵੀ ਫਾਟ ਹੈਗੀ ਇੱਕ ਦਰਿਆ ਦੀ, ਹਨਾ, ਸਾਹਮਣੇ?
ਉਹ ਦਰਿਆ ਪਹਿਲਾਂ ਵਾਲਾ ਸੀ ਨਾ ਜਿੱਧਰ।
ਅੱਛਾ, ਇਹੀ ਜਾਂਦੀ ਪਈ।
ਬੰਨ੍ਹ ਵੀ ਟੁੱਟਿਆ ਨਾ ਪਰਲੇ ਪਾਸੇ ਨੂੰ।
ਉਹ ਕਿਹੜਾ ਬੰਨ੍ਹ ਸੀਗਾ?
ਉਹ ਮੰਨੂ ਮਾਛੀ ਵਾਲਾ।
ਅੱਛਾ, ਮੰਨੂ ਮਾਛੀ ਵਾਲਾ। ਤੇ ਮਿੱਤਰੋ, ਤੁਸੀਂ ਵੇਖੋ ਯਾਰ ਵੀ ਕਿੰਨਾ ਪਾਣੀ ਤੇਜ਼ ਹਾਲੇ ਵੀ। ਤੇ ਉਹ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਬਹੁਤ ਜ਼ਿਆਦਾ।
ਜ਼ਿਆਦਾ, ਕਰੋੜਾਂ ਰੁਪਈਆਂ ਦਾ ਮੰਨ ਕੇ ਚੱਲ।
ਅੱਛਾ, ਪੈਲੀ ਵੀ ਸੀ ਇੱਥੇ ਤੁਹਾਡੀ?
ਜਿਹੜੀ ਉਹ ਵਿੱਚ ਦਰਿਆ ਦੇ ਗਈ ਚਲੀ ਨਾ।
ਅੱਛਾ।
ਦਰਿਆ ਹੀ ਬਣ ਗਿਆ।
ਦਰਿਆ ਬਣ ਗਿਆ।
ਸਾਰੀ ਫਸਲ ਤਬਾਹ ਹੋ ਗਈ।
ਅੱਛਾ, ਤੇ ਆਹ ਹੁਣ ਸਾਰੀ ਇਹ ਜਿਹੜੀ ਨੋਚ ਬਾਅਦ ਵਿੱਚ ਲੱਗੀ, ਹਨਾ?
ਇਹ ਬਾਅਦ ਚ ਗੱਟੇ ਗੁੱਟੇ ਲਾ ਕੇ, ਮਿੱਟੀ ਭਰ ਕੇ ਤੇ ਕਰੇਟ ਲਾਏ।
ਤੇ ਮਿੱਤਰੋ, ਤੁਸੀਂ ਵੇਖ ਲਓ ਵੀ ਆਹ ਜਿਹੜਾ ਘਰ, ਹਨਾ, ਵੀ ਕਿਸੇ ਟਾਈਮ ਦੇ ਵਿੱਚ ਇੱਥੇ ਅੱਜ ਤੋਂ 20 ਕੁ ਦਿਨ ਪਹਿਲਾਂ ਵੀ ਪ੍ਰੋਪਰ ਘਰ ਹੁੰਦਾ ਸੀਗਾ। ਕਿੰਨੇ ਦਿਨ ਹੋ ਗਏ ਨੇ ਇਹਨੂੰ ਟੁੱਟੇ ਨੂੰ?
20-25 ਦਿਨ ਹੋ ਗਏ।
20-25 ਦਿਨ ਕਿ ਅੱਜ ਤੋਂ 2 ਕੁ ਮਹੀਨੇ ਪਹਿਲਾਂ ਪੂਰਾ ਘਰ ਹੁੰਦਾ ਸੀਗਾ, ਤਿੰਨ ਕਮਰੇ ਹੁੰਦੇ ਸੀਗੇ।
ਅੱਗੇ ਵੀ।
ਹਾਂ, ਵੀ ਲਾਈਨ ਸਿਰ ਤਿੰਨ ਕਮਰੇ ਸੀਗੇ, ਅੱਗੇ ਬਰਾਂਡਾ ਸੀਗਾ, ਬਾਥਰੂਮ ਵੀ ਸੀਗੇ। ਤੋ ਤੁਸੀਂ ਵੇਖ ਲਓ ਵੀ ਹੁਣ ਕਿਤੇ ਦਿਸਦਾ ਵੀ ਤੁਹਾਨੂੰ ਇੱਥੇ ਘਰ ਹੁੰਦਾ ਸੀਗਾ। ਵੀ ਇਹ ਜਿਹੜਾ ਹੁਣ ਜਿਹੜੇ ਬੰਦੇ ਨੂੰ ਨਹੀਂ ਨਾ ਪਤਾ ਵੀ ਉਹਨੇ ਤਾਂ ਕਹਿਣਾ ਵੀ ਇਹ ਸਿੱਧਾ ਦਰਿਆ ਹੀ ਵਗਦਾ ਪਿਆ ਸੀ, ਪਰ ਜਿਹੜੇ ਇੱਥੋਂ ਦੇ ਲੋਕ ਵੀ ਜਿਨ੍ਹਾਂ ਦਾ ਘਰ ਹਨਾ ਵਿੱਚ ਉਹ ਡੁੱਬ ਗਿਆ, ਉੱਜੜ ਗਿਆ ਬੋਲ ਸਕਨੇ। ਤੇ ਯਾਰ ਆਹ ਵੇਖੋ ਤੁਸੀਂ, ਹਨਾ, ਇੱਧਰ ਆ ਸਾਰੇ, ਇੱਧਰ ਵੀ ਘਰ ਹੁੰਦੇ ਸੀਗੇ?
ਘਰ ਸੀ, ਘਰ ਸੀ ਉੱਥੇ ਨਾਲ ਸਿੱਧਾ ਘਰ, ਕੰਧਾਂ ਸੀ ਤੇ ਬਰਾਂਡਾ ਸੀ ਤੇ ਬਾਥਰੂਮ ਸੀ।
ਅੱਛਾ, ਇੱਧਰ ਘਰ ਸੀਗੇ, ਹਨਾ?
ਹਾਂ, ਉਹਨਾਂ ਦਾ ਅਲੱਗ ਸਿਸਟਮ ਸੀ, ਉਹਨਾਂ ਦਾ ਵਿਚਾਲੇ ਕੰਧਾਂ ਸੀ। ਅੱਛਾ। ਉਹਨਾਂ ਦਾ ਵਿਹੜਾ ਵੱਖਰਾ ਸੀ, ਇਹਨਾਂ ਦਾ ਵਿਹੜਾ ਵੱਖਰਾ ਸੀ।
ਠੀਕ ਹੈ, ਤੇ ਹੁਣ ਤੁਸੀਂ ਦੇਖੋ ਵੀ ਆਹ ਗੱਟੇ ਹੀ ਗੱਟੇ ਨੋਚ ਹੀ ਲੱਗੀ ਦਿਸਦੀ ਪਈ ਵਾ। ਤੇ ਹੋਰ ਯਾਰ ਵੀ ਇਹ ਜਿਹੜਾ ਭਾਖੜਾ ਡੈਮ, ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦੱਸਿਆ ਨੀ, ਭਾਖੜਾ ਡੈਮ ਇਸ ਵਾਰੀ ਇੱਕ ਬੰਬ ਦੇ ਤੌਰ ਤੇ ਵਰਤਿਆ ਗਿਆ। ਔਰ ਤੇ ਵੀ ਬਾਅਦ ਵਿੱਚ 2010 ਤੋਂ ਬਾਅਦ ਉਹਦੀ ਕੋਈ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਸੀਗੀ, ਪਰ 15 ਸਾਲ ਹੋ ਗਏ ਨੇ, ਹਾਲੇ ਤੱਕ ਉਵੇਂ ਉਹਦੀ ਵਰਤੋਂ ਹੁੰਦੀ ਵੀ, ਪਤਾ ਨਹੀਂ ਵੀ ਕਿਸ ਟਾਈਮ ਵੀ ਟੁੱਟ ਸਕਦਾ ਉਹ ਜਿਹੜਾ ਭਾਖੜਾ ਡੈਮ ਹੈ। ਤੇ ਕੁੱਲ ਜਿਹੜੀ ਭਾਖੜਾ ਡੈਮ ਦੇ ਵਿੱਚ 1610 ਫੁੱਟ ਕੁੱਲ ਪਾਣੀ ਹੁੰਦਾ ਵਾ ਭਾਖੜਾ ਡੈਮ ਦੇ ਵਿੱਚ, ਤੇ ਜਿਹੜਾ ਕਿ 1580 ਨਹੀਂ ਵਰਤਿਆ ਜਾਂਦਾ ਤੇ ਸਿਰਫ 35 ਫੁੱਟ ਹੀ ਵਰਤਿਆ ਜਾਂਦਾ। ਤੇ ਆਹ ਜਿਹੜਾ ਤੁਸੀਂ ਵੇਖਦੇ ਪਏ ਜੇ ਨਾ, ਇਹ ਸਿਰਫ 35 ਫੁੱਟ ਹੀ ਪਾਣੀ ਏ। ਵੀ ਇਹ ਹਿਸਾਬ ਲਾ ਲਓ ਵੀ ਜਿਹੜਾ ਭਾਖੜਾ ਡੈਮ ਦਾ 10% ਪਾਣੀ ਹਾਲੇ ਛੱਡਿਆ ਵਾ, ਤੇ ਜਿਹੜਾ ਬਾਕੀ 90% ਪਾਣੀ ਉਹ ਕਿਤੇ ਯੂਜ਼ ਹੀ ਨਹੀਂ ਹੁੰਦਾ, ਉਹ ਉਵੇਂ ਬਸ ਸਟੋਰ ਹੀ ਰਹਿ ਜਾਂਦਾ। ਤੇ ਸੱਚੀ ਤੇ ਉਹ ਸਾਹਮਣੇ ਵੇਖੋ ਤੁਸੀਂ ਵੀ, ਇੱਧਰ ਵੇਖੋ। ਕਿੱਧਰ? ਹਾਂ, ਇਹ ਇੱਧਰ ਵੇਖੋ ਮਿੱਤਰੋ, ਮੈਂ ਬੰਨ੍ਹ ਦੇ ਬੰਨ੍ਹ ਤੇ ਤੁਰਿਆ ਜਾਂਦਾ, ਜਿਹੜੀ ਨੋਚ ਲਾਈ ਏ ਤੇ ਨੋਚ ਨੂੰ ਵੀ ਢਾਹ ਲੱਗੀ ਜਾਂਦੀ ਥੋੜ੍ਹੀ ਬਹੁਤੀ। ਆਹ ਵੇਖੋ। ਆਹ ਵੇਖੋ ਮਿੱਤਰੋ, ਆਹ ਜਿਹੜੀ ਨੋਚ ਲੱਗੀ ਨਾ, ਇਹ ਆਹ ਜਿਹੜੀ ਤਾਰ ਦੇ ਜ਼ਰੀਏ ਹੀ ਖੜ੍ਹੀ। ਜੇ ਤਾਰ ਵਿੱਚੋਂ ਨਿਕਲ ਜੇ ਤੇ ਸਾਰੀ ਥੱਲੇ ਦੜੰਮ ਦੇਣੀ ਪੈ ਜਾਣੀ ਥੱਲੇ ਵਿੱਚ ਦਰਿਆ ਦੇ। ਤੇ ਆਹ ਮਿੱਟੀ ਇੱਥੇ ਆਹ ਵੇਖੋ, ਇਹ ਜਿਹੜੀ ਨੋਚ ਦਾ ਕੰਮ ਚੱਲਦਾ ਪਿਆ ਨਾ ਯਾਰ, ਵੀ ਇਹ ਜਿਹੜੇ ਏਰੀਏ ਨੂੰ ਜ਼ਿਆਦਾਤਰ ਤਾਂ ਦਰਿਆ ਢਾਹ ਲਾਉਂਦਾ ਪਿਆ। ਆਹ ਵੇਖੋ ਵੀ ਸਿੱਧਾ ਉੱਧਰੋਂ ਪਾਣੀ ਇੱਧਰ ਨੂੰ ਹੀ ਵੱਜਦਾ ਪਿਆ। ਤੇ ਅੱਗੇ ਚੱਲਣੇ, ਆ ਜਾਓ, ਅੱਗੇ ਵਿਖਾਉਣੇ ਆਪਾਂ। ਆਹ ਵੇਖੋ, ਮਿੱਟੀ ਫੁੱਲ ਸੇਵਾ ਦੇ ਚੱਲਦੀ ਪਈ। ਆਰਮੀ ਲੱਗੀ। ਆ ਜਾਓ ਫਿਰ। ਆਹ ਵੇਖੋ ਵੀ ਸੇਵਾ। ਚਾਹ ਪੀਏ ਯਾਰ, ਚਾਹ ਪੀਂਦੇ। ਤੇ ਮਿੱਤਰੋ, ਆਹ ਵੇਖੋ ਤੁਸੀਂ ਵੀ ਆਰਮੀ ਵੀ ਲੱਗੀ ਯਾਰ। ਆਹ ਵੇਖੋ ਇੱਧਰ, ਹਾਂ, ਬੰਨ੍ਹ ਲਾਉਂਦੇ ਪਏ ਨੇ ਆਰਮੀ ਵਾਲੇ। ਜ਼ਿਆਦਾ ਤਾਂ ਯਾਰ ਜਿਹੜਾ ਕੰਮ ਏ ਹੈ ਨਾ, ਅੱਗੇ ਜਾਂਦੇ। ਆਹ ਵੇਖੋ। ਲਾਓ ਜ਼ੋਰ, ਲਗਾਓ ਜ਼ੋਰ। ਤੇ ਆਜੋ, ਤੇ ਇੱਧਰ ਵੇਖੋ, ਪਹਿਲਾਂ ਯਾਰ ਪਾਣੀ ਜਦੋਂ ਆਉਂਦਾ ਸੀ ਨਾ, ਪਾਣੀ ਸਿੱਧਾ ਉੱਧਰੋਂ ਸਿੱਧਾ ਤੁਰਿਆ ਆਉਂਦਾ ਤੇ ਇਸ ਬੰਨ੍ਹ ਨਾਲ ਵੱਜਦਾ ਹੁੰਦਾ ਸੀਗਾ।
ਰਸਤਾ ਵੀ ਟੁੱਟ
ਆਹ ਵੇਖੋ ਵੀ ਜਿਹੜਾ ਸਾਰਾ ਰਾਹ ਟੁੱਟ ਗਿਆ ਨਾ, ਆਹ ਜਿਹੜੀਆਂ ਨੋਚ ਲਾਈਆਂ, ਪਾਣੀ ਸਿੱਧਾ ਇੱਧਰ ਵੱਜਦਾ ਹੁੰਦਾ ਸੀਗਾ ਤੇ ਹੁਣ ਘੁੰਮ ਕੇ ਸਿੱਧਾ ਪਾਣੀ ਇੱਧਰ ਵੱਜਦਾ ਪਿਆ। ਆਹ ਦੇਖੋ।
4 ਕਿੱਲੇ ਜ਼ਮੀਨ ਡਿੱਗੀ ਹੋਈ ਨਾ ਘੁੰਮਣ ਕੇ।
ਇੱਧਰ?
ਉਦੋਂ 4 ਕਿੱਲੇ ਜ਼ਮੀਨ ਡਿੱਗੀ ਇੱਥੋਂ।
ਇੱਧਰ?
ਹਾਂ, ਘੁੰਮਣ ਘੇਰੀ ਸੀ, 4 ਕਿੱਲੇ ਜ਼ਮੀਨ ਵਿੱਚ ਗਈ ਚਲੀ।
ਅੱਛਾ।
ਜਿੱਧਰ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਇੱਧਰ।
ਹਾਂ, ਉਹ ਜਿੱਥੇ ਨੋਚ ਲੱਗੀ ਆ, ਉਹ ਜਿਹੜੀ।
ਇਹ ਨੋਚ ਤਕਰੀਬਨ ਇੱਥੋਂ 3 ਕਿੱਲੇ ਗਾਂਹ ਸੀ ਜੀ।
ਅੱਛਾ।
ਅੱਗੇ ਨੂੰ ਸਿੱਧੀ ਜਾਂਦੀ, ਇਹ ਸਾਰਾ ਪੱਥਰ ਸੀ ਇੱਥੇ।
ਸਿੱਧੀ ਜਾਂਦੀ ਸਾਹਮਣੇ। ਸਾਰਾ
ਪੱਥਰ ਸਾਰਾ ਥੱਲੇ ਗਿਆ।
ਸਾਰਾ ਤੋੜ ਤਾ। ਤੇ ਤੋੜ ਕੇ ਤਾਂਹੀਓ ਇੱਧਰ ਆਇਆ, ਹੈ ਨਾ?
ਹਾਂ, ਘੁੰਮਣ ਘੇਰੀ ਵੱਜ ਬੰਨ ਦਾ ਨੁਕਸਾਨ ਹੋਇਆ।
ਤੇ ਹੁਣ ਪਾਣੀ ਵੱਧਦਾ ਪਿਆ ਕਿ ਘਟਦਾ ਪਿਆ?
ਪਾਣੀ ਅੱਜ ਟਿਕਿਆ ਹੀ ਹੈ, ਯਾਨੀ ਕਿ ਥੋੜ੍ਹਾ ਜਿਹਾ ਵੱਧਦਾ ਪਿਆ, ਇੰਨਾ ਜ਼ਿਆਦਾ ਨਹੀਂ।
ਅੱਛਾ, ਤੇ ਇਹ ਬੰਨ ਬਚ ਜਾਏਗਾ?
ਬਾਕੀ ਨਾ, ਇਹ ਹੁਣ ਪੂਰਾ ਖਤਰਾ ਇਹਨੂੰ, ਜਿੰਨਾ ਪੱਥਰ ਨਹੀਂ ਲੱਗਦਾ, ਨਹੀਂ ਤੇ ਇਹ ਖਤਮ ਹੈ।
ਹੋ ਸਕਦਾ ਉੱਧਰ ਪੈਲੀਆਂ 'ਚ ਪਾਣੀ ਜ਼ਿਆਦਾ।
30,000 ਪਾਣੀ ਆਇਆ ਤਾਂ ਉਦੋਂ ਟਾਈਮ, ਉਸ ਟਾਈਮ ਤੋਂ।
ਕਿੰਨਾ ਪਾਣੀ?
30,000 ਪਾਣੀ।
30,000 ਕਿਊਸਿਕ।
ਹੋਰ ਪਾਣੀ ਆ ਗਿਆ ਤਾਂ ਖਤਮ।
ਤੇ ਇਹ ਜਿਹੜੇ ਦਰਿਆ ਦੀ
ਆ ਪਾਣੀ ਬਿਲਕੁਲ ਥੋੜ੍ਹਾ ਆਇਆ, ਇਸ ਟਾਈਮ ਦੇਖ ਲਓ ਤੁਸੀਂ ਕੀ ਹਾਲ।
ਇਹ ਜਿਹੜੇ ਦਰਿਆ ਦੀ ਜਿਹੜੀ ਕਪੈਸਿਟੀ ਨਾ 30 ਤੋਂ 50,000 ਕਿਊਸਿਕ ਹੈ। ਤੇ ਹੁਣ ਕੋਈ 25-30 ਚੱਲਦਾ ਪਿਆ, ਵੀ ਜੇ ਹੋਰ 20,000 ਕਿਊਸਿਕ ਹੋਰ ਪਾਣੀ ਆ ਜਾਂਦਾ ਤੇ ਫੇਰ ਖਤਰਾ ਹੋ ਜਾਣਾ ਵੀ ਉਹ ਜਿਹੜੇ ਬੰਨ ਨੂੰ, ਹੈ ਨਾ। ਤੇ ਪਹਿਲਾਂ 50
ਹੁਣ ਉਹ ਥੱਲੇ ਮਾਰਦਾ ਪਿਆ ਢਾਹ ਤੇ ਉਹ ਸਾਰੀ ਜ਼ਮੀਨ ਥੱਲੇ ਫਿਸਲ ਰਹੀ ਹੈ।
ਹਾਂ, ਹੁਣ ਆਹ ਜਿਹੜੀ ਲੱਗੀ ਨੋਚ, ਇਹਨੂੰ ਖਤਰਾ ਯਾਰ।
ਫੁੱਲ ਖਤਰਾ। ਇਹ ਤੇ ਸਾਰੀ ਨੋਚ ਬਹਿ ਗਈ ਇੱਕ ਵਾਰੀ ਦੁਬਾਰਾ।
ਕਾਫੀ ਜ਼ਿਆਦਾ ਉੱਚੀ
ਹੈ। ਹੋਰ ਬੜੀ ਉੱਚੀ ਸੀਗੀ।
ਨੋਚ ਤਾਂ ਇੱਥੇ ਤੱਕ ਹੀ ਹੁੰਦੀ ਸੀ ਪਹਿਲਾਂ, ਇਹ ਦੁਬਾਰਾ ਬਣੀ।
ਨਹੀਂ, ਇਹ ਟੇਪਰ ਸੀ ਥੱਲੇ ਨੂੰ।
ਹਾਂ।
ਜਿਹਨੂੰ ਘਾਟ ਕਹਿ ਦਿੱਤਾ ਆਪਾਂ।
ਇਹਦੇ ਪੱਥਰ ਚਾਹੀਦੇ, ਪੱਥਰਾਂ ਨਾਲ ਲੱਗੇ ਨਾ ਫੇਰ।
ਯਾਨੀ ਕਿ ਹਾਲੀ।
ਵੀ ਆਹ ਜਿਹੜਾ ਝੋਨਾ ਜੇ, ਆਹ ਦੇਖੋ, ਜਿਹੜੀ ਹੁਣ ਲੱਗਦਾ ਨਾ ਵੀ ਪਰਾਲੀ, ਆਹ ਵੇਖੋ ਵੀ ਇਹ ਸਾਰਾ ਝੋਨਾ ਹੈ ਤੇ ਆਹ ਵੇਖੋ ਸਾਈਡ ਤੇ ਮੇਰੇ ਵਗਦਾ ਪਿਆ ਸਤਲੁਜ ਦਰਿਆ। ਤੇ ਵੇਖੋ ਵੀ ਕਿਵੇਂ ਪੈਲੀਆਂ ਨੂੰ ਢਾਹ ਲਾ ਦਿੱਤਾ ਤੇ ਆਹ ਵੇਖੋ ਵੀ ਕਿੰਨੀ ਕਿੰਨੀ ਰੇਤਾ ਚੜ੍ਹਾ ਦਿੱਤੀ ਤਾਂ। ਆਹ ਵੇਖੋ, 2-2 ਫੁੱਟ ਰੇਤਾ ਚੜ੍ਹਾ ਦਿੱਤੀ ਤਾਂ। ਆਹ ਵੇਖੋ ਵੀ ਰੇਤਾ ਵੀ ਵੇਖ ਲਓ, ਇੱਧਰ ਦੇਖੋ, ਰੇਤਾ ਦੇ ਵਿੱਚ ਮਿੱਟੀ ਜਿਹੀ ਮਿਕਸ ਲੱਗਦੀ ਪਈ ਮੈਨੂੰ, ਯਾਨੀ ਕਿ ਪਿਓਰ ਨਹੀਂ ਹੈਗੀ ਰੇਤਾ ਯਾਰ। ਆਹ ਵੇਖੋ, ਇਹ ਕਿਤੇ ਕਿਤੇ ਹੋ ਸਕਦੀ, ਪਰ ਇੱਥੇ ਕੰਢੇ ਤੇ ਤਾਂ ਨਹੀਂ ਮੈਨੂੰ ਦਿਸਦੀ ਵੀ। ਆਹ ਵੇਖੋ ਵੀ 2-2 ਫੁੱਟ ਰੇਤਾ ਚੜ੍ਹਾ ਦਿੱਤੀ ਤਾਂ ਤੇ ਆਹ ਜਿਹੜੀ ਪੈਲੀ, ਜਿਹੜਾ ਝੋਨਾ ਇੱਥੇ ਬੀਜਿਆ ਤੇ ਆਹ ਵੇਖੋ ਵੀ ਕਿੰਨੀ ਉੱਚੀ ਕਰ ਦਿੱਤੀ ਹੁਣ। ਆਹ ਵੇਖੋ ਵੀ ਆਹ ਸਾਰੀ ਰੇਤਾ ਹੀ ਰੇਤਾ ਹੁਣ। ਵੇਖੋ, ਇਹਨੂੰ ਪੱਟੀਏ ਇੱਧਰ। ਇਹ ਰੇਤਾ ਵਿਕਣ ਵਾਲੀ ਹੈਗੀ ਕਿ ਨਹੀਂ?
ਵਿਕੂਗੀ, ਹਾਂ, ਜਿਵੇਂ ਕੋਈ ਲਾਉਣਗੇ ਪਲਾਂਟ ਦੇ ਉੱਤੇ ਤੇ ਡੂੰਘਾਈ ਤੇ ਰੇਤ ਵਾਧੂ ਕਾਫੀ ਜ਼ਿਆਦਾ ਇੱਥੇ।
ਹੈਗੀ 2-2.5 ਫੁੱਟ ਹੈਗੀ ਆ, ਵੇਖੋ।
ਇਹ 4 ਫੁੱਟ।
ਅੱਛਾ। ਅੱਛਾ, 4 ਫੁੱਟ ਇੱਥੇ। ਆਹ ਵੇਖੋ, ਇੱਧਰ ਵੇਖੋ, ਰੇਤਾ, ਬਰੀਕ ਰੇਤਾ ਆ। ਆਹ ਵੇਖੋ, ਆਹ ਇੱਧਰ ਕਲਾਲੀ ਵੀ ਵੇਖੋ ਫਿਰ ਤੁਸੀਂ।
ਇੱਧਰ ਦੇਖੋ ਵੀ ਦਰਿਆ ਯਾਰ ਵੀ ਕੁਛ ਨਹੀਂ ਛੱਡਦਾ। ਉਹਦੇ ਜਿਹੜਾ ਰਾਹ ਦੇ ਵਿੱਚ ਆ ਜੇ, ਕੁਝ ਨਹੀਂ ਉਹਨੇ ਛੱਡਣਾ, ਨਾ ਪੈਲੀਆਂ ਛੱਡਣੀਆਂ, ਨਾ ਨੋਚਾਂ ਛੱਡਣੀਆਂ, ਨਾ ਕੋਠੀਆਂ ਛੱਡਣੀਆਂ, ਨਾ ਘਰ ਛੱਡਣੇ, ਕੁਛ ਨਹੀਂ ਛੱਡਣਾ ਉਹਨੇ, ਆਪਦੇ ਨਾਲ ਹੀ ਲੈ ਜਾਣੇ ਤੁੰਨ ਕੇ। ਆਹ ਵੇਖੋ ਵੀ ਮੈਂ ਹੁਣ ਇੱਥੇ ਪੈਲੀ ਸੀਗੀ ਵੀ ਜਿਹੜੀ ਹੁਣ ਦਰਿਆ ਦੇ ਅੰਡਰ ਹੋਈ ਪਈ ਜਗ੍ਹਾ। ਆਹ ਵੇਖੋ, ਆਹ ਸਾਰਾ ਸਾਈਡ ਸਾਈਡ ਤੇ ਦਰਿਆ ਵਗਦਾ ਪਿਆ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਕੁ ਸੀਗੀ ਤੇ ਆਪਣੇ ਦੁਆਰਾ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਹਾਂਜੀ, ਮਿਲਾਂਗੇ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਮਸਤ ਜਿਹੀ ਵੀਡੀਓ 'ਚ। ਓਕੇ ਜੀ, ਲਵ you all.